ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਕੱਟੂ ਪਿੰਡ ਦੇ ਵਿੱਚੋਂ ਬਣਾ ਰਹੇ ਹਾਂਗੇ, ਤੇ ਇਹ ਜੋ ਪਿੰਡ ਹੈ ਦੋਸਤੋ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਤਿੰਨ ਨਗ ਦਿਖਾਉਣੇ ਨੇ, ਜਿਹਦੇ ਵਿੱਚੋਂ ਦੋ ਕੱਟੀਆਂ ਤੇ ਇੱਕ ਬਹੁਤ ਸੋਹਣਾ ਪਿਓਰ ਮੋਹਰਾ ਨਸਲ ਦਾ ਦੋਸਤੋ ਜੈਡ ਬਲੈਕ ਕੱਟਾ ਹੈਗਾ। ਤੇ ਇਕੱਲੇ ਇਕੱਲੇ ਨਗ ਬਾਰੇ ਦੋਸਤੋ ਜਾਣਕਾਰੀ ਆਪਾਂ ਵੀਡੀਓ 'ਚ ਤੁਹਾਨੂੰ ਬਾਈ ਤੋਂ ਲੈ ਕੇ ਦਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਵੀਰੂ ਜੀ।
ਅੱਛਾ ਵੀਰੂ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਉਹਦੇ ਵਿੱਚ ਆਪਾਂ ਤਿੰਨ ਨਗ ਦਿਖਾਉਣੇ ਨੇਗੇ, ਤੇ ਸਟਾਰਟਿੰਗ ਬਈ ਅੱਜ ਦੀ ਆਪਾਂ ਇਸ ਕੱਟੀ ਤੋਂ ਕਰਾਂਗੇ ਜਿਹੜੀ ਥੋੜੀ ਜਿਹੀ ਬੂਰੇ ਕਲਰ ਦੇ ਵਿੱਚ ਆਉਂਦੀ ਹੈ।
ਹਾਂਜੀ।
ਇਹਦੇ ਬਾਰੇ ਦੱਸਿਓ ਬਈ ਹੁਣ ਸਾਨੂੰ ਇਹਦੀ ਕਿੰਨੀ ਉਮਰ ਹੋ ਗਈ?
ਇਹਦੀ ਉਮਰ ਵੀਰੇ ਹੈਗੀ ਅਠਾਰਾਂ ਮਹੀਨੇ।
ਠੀਕ ਹੈ, ਤੇ ਬਈ ਇਹਦਾ ਸਾਨੂੰ ਐਂ ਦੱਸਿਓ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਆਪਾਂ ਨੂੰ ਕੋਈ ਪਤਾ ਹੋਵੇ?
ਤੇਰਾਂ ਲੀਟਰ ਸੀ ਵੀਰੇ।
ਤੇਰਾਂ ਲੀਟਰ ਦਿੱਤਾ ਹੈਗਾ।
ਹਾਂਜੀ।
ਕੋਈ ਬਈ ਇਹਦਾ ਸੀਮਨ ਦਾ ਰਿਕਾਰਡ ਪਤਾ ਹੋਵੇ?
ਸੀਮਨ ਵੀਰੇ ਪਿੰਡ ਦੇ ਸਾਹਣ ਦੇ ਜਿਹੜੇ ਮਤਲਬ ਲੈਤੀ ਸੀ ਆਪਾਂ ਉਹ ਉੱਥੇ ਸੀ ਪਿੰਡ ਦੇ ਪੰਚਾਇਤੀ ਸਾਹਣ ਤੋਂ।
ਠੀਕ ਹੈ, ਮਤਲਬ ਪੰਚਾਇਤੀ ਸਾਂਝ ਦੀ ਕੱਟੀ ਹੈਗੀ।
ਹਾਂਜੀ।
ਠੀਕ ਹੈ, ਤੇ ਬਈ ਹੁਣ ਜਿਹੜਾ ਆਪਾਂ ਰੇਟ ਕਰਨਾ ਇਹਦਾ ਉਹ ਕਿੰਨਾ ਕਰਨਾ ਹੈਗਾ?
ਇਹ ਜੋੜੇ ਦੀ ਗੱਲ ਹੈ ਵੀਰੇ ਰੇਟ।
ਠੀਕ ਹੈ, ਜੋੜ ਦਾ ਕਿੰਨਾ ਰੇਟ ਕਰਨਾ ਬਈ ਆਪਣੇ?
ਜੋੜੇ ਦਾ ਵੀਰੇ ਪੈਂਹਠ ਹਜ਼ਾਰ ਰੁਪਇਆ।
ਠੀਕ ਹੈ, ਖੋਲਿਓ ਬਈ ਇਹਨੂੰ। ਦੋਸਤੋ ਅਠਾਰਾਂ ਮਹੀਨੇ ਉਮਰ ਹੈਗੀ ਤੇ ਤੇਰਾਂ ਕੁ ਕਿਲੋ ਦੋਸਤੋ ਮਾਂ ਦਾ ਦੁੱਧ ਦਾ ਰਿਕਾਰਡ ਦੱਸਦਾ ਬਈ। ਇੱਕ ਮਿੰਟ ਰੋਕਿਓ ਬਈ। ਥੱਲੋਂ ਦੋਸਤੋ ਤੁਸੀਂ ਥਣ ਦੇਖ ਲਓ, ਸਟਾਰਟਿੰਗ 'ਚ ਤੁਹਾਨੂੰ ਦਿਖਾ ਦਿੰਦਾ, ਚਾਰ ਥਣ ਨਿਖੜਵੇਂ ਥਣ ਨੇ ਵਧੀਆ। ਖੋਲਿਓ ਬਈ। ਥੋੜ੍ਹਾ ਜਿਹਾ ਬੂਰੇ ਟੱਚ ਦੇ ਵਿੱਚ ਆਉਂਦੀ ਹੈ ਦੋਸਤੋ, ਉਮੀਦ ਹੈ ਵੀ ਬੂਰਾ ਸੀਮਨ ਵਰਤਾਂਗੇ ਜੀ ਦੋਸਤੋ ਤੇ ਬੱਚੇ ਚੰਗੇ ਪਾਉਣੇ ਨੇ ਇਹਨੇ ਬੂਰੇ ਕਲਰ ਦੇ ਵਿੱਚ। ਬਾਕੀ ਅਠਾਰਾਂ ਮਹੀਨੇ ਉਮਰ ਹੈ ਦੋਸਤੋ, ਉਮੀਦ ਹੈ ਵੀ ਥੋੜ੍ਹੇ ਕੁ ਦਿਨ ਦੀ ਸਾਂਭ ਸੰਭਾਲ ਨਾਲ ਗੱਭਣ ਹੋਣ ਦੇ ਯੋਗ ਹੈ ਕੱਟੀ। ਕੱਦ ਕਾਠ ਦਰਮਿਆਨਾ ਹੀ ਹੈ, ਬਾਕੀ ਹੱਡਾਂ ਪੈਰਾਂ ਦੀ ਖੁੱਲੀ ਹੈ ਦੋਸਤੋ। ਮੂੰਹ ਮੱਥਾ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋ। ਸਟਰਕਚਰ ਦੋਸਤੋ ਸੋਹਣਾ ਹੈਗਾ, ਥੋੜ੍ਹੇ ਜਿਹੇ ਚਿਰ ਦੀ ਸੰਭਾਲ ਨਾਲ ਗੱਭਣ ਹੋ ਜਾਣਾ ਕੱਟੀ ਨੇ। ਤੇ ਮੁੱਲ ਦੋਸਤੋ ਬਾਈ ਨੇ ਪੈਂਹਠ ਹਜ਼ਾਰ ਕਰਿਆ ਹੈਗਾ ਜੋੜੇ ਦਾ। ਦੂਜੀ ਕੱਟੀ ਵੀ ਤੁਹਾਨੂੰ ਦਿਖਾਵਾਂਗੇ। ਮਾਂ ਦਾ ਦੁੱਧ ਤੇਰਾਂ ਕਿਲੋ ਦੱਸਦਾ ਬਾਈ ਤੇ ਪੰਚਾਇਤੀ ਸਾਂਝ ਦੀ ਕੱਟੀ ਹੈਗੀ। ਤੇ ਅੱਜ ਦੀ ਵੀਡੀਓ 'ਚ ਜਿਹੜੀ ਦੋਸਤੋ ਦੋ ਨੰਬਰ ਤੇ ਤੁਹਾਨੂੰ ਕੱਟੀ ਦਿਖਾਉਣੀ ਹੈ, ਅੱਜ ਉਹਦੀ ਡਿਟੇਲ ਵੀ ਆਪਾਂ ਬਾਈ ਤੋਂ ਲੈ ਲੈਂਦੇ ਹੈਗੇ। ਵੀਰੂ ਬਾਈ, ਅੱਜ ਦੀ ਵੀਡੀਓ 'ਚ ਜਿਹੜੀ ਆਪਾਂ ਦੂਜੇ ਨੰਬਰ ਤੇ ਕਾਲੇ ਰੰਗ ਦੀ ਕੱਟੀ ਦਿਖਾਉਣੀ ਹੈ, ਇਹਦੇ ਬਾਰੇ ਦੱਸਿਓ ਹੁਣ ਇਹਦੀ ਕਿੰਨੀ ਉਮਰ ਹੋ ਗਈ?
ਇਹਦੀ ਉਮਰ ਹੈਗੀ ਵੀਰੇ ਸਾਢੇ ਸਤਾਰਾਂ ਕੁ ਮਹੀਨੇ ਦੀ ਕੱਟੀ ਹੈ।
ਸਾਢੇ ਸਤਾਰਾਂ ਮਹੀਨਿਆਂ ਦੀ। ਤੇ ਬਾਈ ਇਹਦੀ ਮਾਂ ਦਾ ਦੁੱਧ ਦਾ ਕੀ ਰਿਕਾਰਡ ਰਿਹਾ ਹੈਗਾ?
ਹਾਂਜੀ। ਇਹਦੀ ਮਾਂ ਥੱਲੇ ਹੈਗਾ ਵੀਰੇ ਸਾਢੇ ਕੁ ਚੌਦਾਂ ਲੀਟਰ ਦੁੱਧ।
ਸਾਢੇ ਚੌਦਾਂ ਕਿਲੋ। ਠੀਕ ਹੈ, ਤੇ ਸੀਮਨ ਬਾਈ ਇਹਦਾ?
ਇਹਦਾ ਸੀਮਨ ਵੀ ਪੰ- ਉੱਥੇ ਆ ਪਿੰਡ ਵਾਲੇ ਪਿੰਡ ਪੰਚਾਇਤੀ ਸਾਹਣ ਤੋਂ ਹੀ ਆ।
ਅੱਛਾ, ਇਹ ਵੀ ਪੰਚਾਇਤੀ ਸਾਂਝ ਦੀ ਹੈਗੀ। ਠੀਕ ਹੈ, ਤੇ ਬਈ ਰੇਟ ਤਾਂ ਆਪਾਂ ਪੈਂਹਠ ਹਜ਼ਾਰ ਹੀ ਕਰਨਾ ਹੈ, ਇਹਨੂੰ ਖੋਲਿਓ।
ਜੋੜੇ ਦਾ।
ਦੋਸਤੋ ਇਹਦੀ ਸਾਢੇ ਕੁ ਸਤਾਰਾਂ ਮਹੀਨੇ ਉਮਰ ਹੈ ਤੇ ਇਹਦੀ ਮਾਂ ਦਾ ਦੁੱਧ ਬਾਈ ਦੱਸਦਾ ਵੀ ਸਾਢੇ ਕੁ ਚੌਦਾਂ ਕਿਲੋ ਦੁੱਧ ਦਿੰਦੀ ਰਹੀ ਹੈਗੀ। ਤੇ ਇਹ ਵੀ ਪੰਚਾਇਤੀ ਸਾਂਝ ਦੀ ਕੱਟੀ ਹੈ ਦੋਸਤੋ, ਪਿੰਡ ਜਿਹੜਾ ਸਾਂਝ ਛੱਡਿਆ ਹੋਇਆ ਸੀਗਾ। ਬਾਕੀ ਸਿੰਗ ਦੋਸਤੋ ਇਹਦਾ ਦੇਖਿਓ, ਬਿਲਕੁਲ ਕੁੰਡਾ ਸਿੰਗ ਕਰਨਾ, ਬਹੁਤ ਸੋਹਣੀ ਬੂਥ ਦੀ ਕੱਟੀ ਹੈਗੀ। ਬਾਕੀ ਥਣ ਦੋਸਤੋ ਤੁਹਾਨੂੰ ਮੈਂ ਇਹਦੇ ਵੀ ਸਟਾਰਟਿੰਗ ਦਿਖਾ ਦਿੰਦਾ। ਥੱਲੋਂ ਦੋਸਤੋ ਇਹਦੀ ਝੋਲ ਦੇਖਿਓ ਤੁਸੀਂ, ਇਹਦਾ ਵੀ ਭੁਲੇਖਾ ਪੈਂਦਾ ਜਿਵੇਂ ਗੱਭਣ ਕੱਟੀ ਹੁੰਦੀ ਹੈਗੀ। ਇਹ ਚਾਰ ਥਾਣਾ ਨਿਖੜਵੇਂ ਥਾਣਾ, ਥੱਲੋਂ ਝੋਲ ਦੋਸਤੋ ਇਹਦੀ ਵੀ ਬਹੁਤ ਜ਼ਿਆਦਾ ਹੈ। ਖੋਲਿਓ ਬਾਈ ਇਹਨੂੰ। ਬਾਕੀ ਇਹ ਦੋਸਤੋ ਬਲੈਕ ਕਲਰ ਦੀ ਹੈਗੀ, ਥੱਲੋਂ ਪੂੰਛ 'ਚ ਕੁਛ ਕੁ ਵਾਲ ਵਾਈਟ ਨੇਗੇ। ਥੋੜ੍ਹੀ ਦੋਸਤੋ ਮੂਹਰੀ ਦੀ ਅਕਲ ਕਰਨੀ ਮੰਨਦੀ ਹੈਗੀ। ਬਾਕੀ ਤੋੜ ਕੇ ਤੁਹਾਨੂੰ ਦਿਖਾਉਂਦੇ ਆਂਗੇ। ਸਟਰਕਚਰ ਦੋਸਤੋ ਇਸ ਕੱਟੀ ਦਾ ਵੀ ਬਹੁਤ ਸੋਹਣਾ, ਤੇ ਇਹਨੇ ਵੀ ਦੋਸਤੋ ਥੋੜ੍ਹੇ ਚਿਰ ਦੀ ਸੰਭਾਲ ਨਾਲ ਗੱਭਣ ਹੋ ਜਾਣਾ ਕੱਟੀ ਨੇ।
ਤੁਰਦੀ ਨੂੰ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋ। ਬਾਕੀ ਥਣ ਦੋਸਤੋ ਤੁਹਾਨੂੰ ਮੈਂ ਇੱਕ ਵਾਰ ਦੁਬਾਰਾ ਦਿਖਾ ਦਿੰਦਾ। ਝੋਲ ਦੋਸਤੋ ਚੈੱਕ ਕਰੋ ਥੱਲੋਂ ਤੁਸੀਂ, ਬਹੁਤ ਸੋਹਣੇ ਚਾਰ ਥਣ। ਮੂੰਹ ਮੱਥਾ ਦੋਸਤੋ ਤੁਸੀਂ ਵੀਡੀਓ 'ਚ ਚੈੱਕ ਕਰਿਓ। ਬਹੁਤ ਸੋਹਣੀ ਬੂਥ ਦੀ ਕੱਟੀ ਹੈਗੀ। ਉਮੀਦ ਹੈ ਦੋਸਤੋ ਵੀ ਜਿਹੜਾ ਵੀ ਬਾਈ ਇਨਵੈਸਟਮੈਂਟ ਕਰੂਗਾ ਤੇ ਤੇ ਕਰਮ ਵਾਲੀ ਨੇ ਚੰਗਾ ਫਲ ਦੇਣਾ ਬਾਈ ਨੂੰ। ਫੇਸ ਕੁਆਲਿਟੀ ਦੋਸਤੋ ਤੁਹਾਨੂੰ ਮੈਂ ਦੁਬਾਰੇ ਚੈੱਕ ਕਰਾ ਦੇਣਾ ਵੀਡੀਓ ਦੇ ਵਿੱਚ, ਤੇ ਦੂਰੋਂ ਤੁਸੀਂ ਦੇਖਿਓ ਦੋਨੋਂ ਕੱਟੀਆਂ ਤੇ ਪਿੱਠ ਪੁੜੋਂ ਦੋਸਤੋ ਚੰਗੇ ਸਟਰਕਚਰ ਦੀਆਂ ਕੱਟੀਆਂ ਨਹੀਂ ਆ। ਤੇ ਅੱਜ ਦੀ ਵੀਡੀਓ 'ਚ ਜਿਹੜਾ ਦੋਸਤੋ ਤੁਹਾਨੂੰ ਲਾਸਟ ਤੇ ਇੱਕ ਮੋਹਰਾ ਨਸਲ ਦਾ ਕੱਟਾ ਦਿਖਾਉਣਾ, ਆਜੋ ਬਾਈ ਤੋਂ ਇਹਦੀ ਡਿਟੇਲ ਵੀ ਆਪਾਂ ਲੈ ਲੈਂਦੇ ਹੈਗੇ। ਵੀਰੂ ਬਾਈ, ਅੱਜ ਦੀ ਵੀਡੀਓ 'ਚ ਜਿਹੜਾ ਆਪਾਂ ਲਾਸਟ ਤੇ ਇੱਕ ਕੱਟਾ ਦਿਖਾਉਣਾ ਹੈਗਾ, ਇਹਦੇ ਬਾਰੇ ਦੱਸੋ ਇਹਦੀ ਕਿੰਨੀ ਕੁ ਉਮਰ ਹੋਊਗੀ?
ਹਾਂ, ਇਹ ਵੀਰੇ ਡੇਢ ਸਾਲ ਉਮਰ ਆ।
ਠੀਕ ਹੈ, ਤੇ ਬਾਈ ਇਹਦਾ ਸੀਮਨ ਦਾ ਰਿਕਾਰਡ ਆਪਾਂ ਨੂੰ ਦੱਸਿਓ।
ਇਹ ਸਾਇਕ ਦਾ ਵੀਰੇ, ਡਾਕਟਰ ਸਰਕਾਰੀ ਹਸਪਤਾਲ ਚੋਂ ਟੀਕਾ ਭਰਾਇਆ ਹੋਇਆ ਆਹ।
ਠੀਕ ਹੈ, ਉਹ ਆਪਾਂ ਮਤਲਬ ਕਿ ਸਾਰਾ ਰਿਕਾਰਡ ਲੈ ਕੇ ਦੇ ਦਾਂਗੇ ਡਾਕਟਰ ਵੀਰ ਤੋਂ।
ਮੋਹਰ ਵੀ ਹੈਗੀ ਆ ਵੀਰੇ। ਹਾਂ, ਹਾਂਜੀ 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 ਹਾਂਜੀ।
ਠੀਕ ਹੈ, ਤੇ ਬਾਈ ਇਹਦੀ ਮਾਂ ਦਾ ਕੀ ਰਿਕਾਰਡ ਰਹੇਗਾ?
ਇਹਦੀ ਮਾਂ ਦਾ ਵੀਰੇ ਉਹਨਾਂ ਨੇ ਆਪਾਂ ਨੂੰ ਵੀਹ ਲੀਟਰ ਕਿਹਾ ਜੀ।
ਠੀਕ ਹੈ, ਮਾਂ ਖੜੀ ਹੈਗੀ ਇਹਦੀ ਪਿੰਡ 'ਚ ਬਾਈ ਆਪਣੇ?
ਉਹ ਬਈ ਉਹ ਸੇਲ ਕਰਤੀ, ਪਿੰਡ ਦਾ ਬੰਦਾ ਆਪਣੇ ਦਾ ਉਹ।
ਠੀਕ ਹੈ, ਮਾਂ ਦਿਖਾ ਦਾਂਗੇ ਆਪਾਂ ਇਹਦੀ ਜਿਹੜਾ ਵੀਰ ਸੰਪਰਕ ਕਰੂਗਾ।
ਹਾਂ ਹਾਂ ਹਾਂਜੀ ਹਾਂ।
ਤੇ ਬਾਈ ਇਹਦਾ ਰੇਟ ਆਪਾਂ ਕੀ ਕਰਾਂਗੇ?
ਇਹਦਾ ਰੇਟ ਵੀਰੇ ਪੈਂਤੀ ਹਜ਼ਾਰ।
ਠੀਕ ਹੈ, ਇਹਨੂੰ ਵੀ ਖੋਲ ਲਿਓ। ਦੋਸਤੋ ਪੈਂਤੀ ਹਜ਼ਾਰ ਰੇਟ ਕਰਿਆ ਬਾਈ ਨੇ ਇਹਦਾ, ਤੇ ਡੇਢ ਕੁ ਸਾਲ ਉਮਰ ਹੈ। ਬਾਕੀ ਅੰਗਾ ਪੈਰਾਂ ਦਾ ਸਾਫ ਸੁਥਰਾ ਹੈਗਾ। ਇਹ ਬਿਲਕੁਲ ਜੈਡ ਬਲੈਕ ਹੈ ਦੋਸਤੋ, ਇਹ 'ਚ ਕੋਈ ਵੀ ਵਾਲ ਵਾਈਟ ਨਹੀਂ ਹੈਗਾ, ਬਿਲਕੁਲ ਜੈਡ ਬਲੈਕ ਪੂੰਛ ਤੇ ਬਿਲਕੁਲ ਕਾਗਜ਼ੀ ਪਿੰਡਾ, ਪਤਲੇ ਪਿੰਡ ਦਾ ਕੱਟਾ। ਬਹੁਤ ਸੋਹਣਾ ਝੋਟਾ ਤਿਆਰ ਹੋਊਗਾ ਦੋਸਤੋ, ਕੋਈ ਚੰਗੀ ਸੰਭਾਲ ਵਾਲਾ ਬਾਈ ਲੈ ਕੇ ਜਾਂਦਾ ਹੈਗਾ। ਹਾਈਟ ਦੋਸਤੋ ਇਹਦੀ ਡੇਢ ਕੁ ਸਾਲ ਦੇ ਹਿਸਾਬ ਨਾਲ ਬਹੁਤ ਹਾਈਟ ਹੈਗੀ, ਤੇ ਅੱਗੇ ਵੀ ਇਹਨੇ ਵਧਣਾ ਹੀ ਆ ਚੰਗੀ ਸੰਭਾਲ ਨਾਲ। ਬਾਕੀ ਤੁਰਦੇ ਨੂੰ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋ। ਪਿੱਠ ਪੁੜੇ ਦੀ ਚੜਾਈ ਦੋਸਤੋ ਹੋਣੀ ਬਹੁਤ ਹੈਗੀ, ਤੇ ਅੱਗੇ ਜਾ ਕੇ ਇਹਨੇ ਵਧਣਾ ਹੀ ਹੈਗਾ। ਬਾਕੀ ਦੋਸਤੋ ਜਿਹੜੇ ਵੀਰ ਨੇ ਲੈਣਾ ਹੈਗਾ, ਤੁਸੀਂ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਲੈਣੀ ਹੈ। ਸੋ ਦੋਸਤੋ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਉਣੇ ਸੀਗੇ। ਜਿਹੜੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।